ਇਹ ਪੂਰਾ ਮਾਮਲਾ
ਜੀ, 21/9/25 ਨੂੰ ਥਾਣਾ ਫੇਜ਼ 1 ਦੇ ਵਿੱਚ ਇੱਕ ਇਨਫੋਰਮੇਸ਼ਨ ਰਿਸੀਵ ਕਰੀ ਸੀ ਅਸੀਂ, ਜਿਸ ਦੇ ਵਿੱਚ ਇੱਕ ਰੇਹੜੀ ਲਾਉਂਦਾ ਸੀਗਾ, ਫਰੂਟ ਦੀ ਰੇਹੜੀ ਲਾਉਂਦਾ ਸੀ ਮੋਹਾਲੀ ਪਿੰਡ ਦੇ ਵਿੱਚ ਬੰਦਾ, ਜਿਹਦਾ ਕਿ ਦੋ ਅਣਪਛਾਤੇ ਬੰਦਿਆਂ ਨੇ ਆ ਕੇ ਮੋਬਾਈਲ ਸਨੈਚ ਕਰ ਲਿਆ ਸੀ। ਤੇ ਇਮੀਡੀਏਟਲੀ ਉਸ ਤੋਂ ਬਾਅਦ ਅਸੀਂ FIR register ਕੀਤੀ ਤੇ FIR register ਕਰਨ ਉਪਰੰਤ ਅਸੀਂ ਜਿਹੜੀ ਇਹਦੀ ਦੇਖ ਭਾਲ ਕਰਨ ਲੱਗੇ ਜਿਹੜੇ ਦੋਸ਼ੀ ਨੇ, ਤੇ ਉਹ ਕਰਦੇ ਹੋਏ ਅਸੀਂ ਦੋ ਜਿਹੜੇ ਦੋਸ਼ੀ ਨੇ, ਇੱਕ ਸਾਹਿਲ ਕੁਮਾਰ ਸਨ of Sunil Kumar, Vikas son of Rajinder Kumar, ਇਹ ਦੋਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਤੇ ਇਹਨਾਂ ਦੀ ਪੁੱਛਗਿੱਛ ਦੌਰਾਨ ਅਸੀਂ ਹੋਰ ਵੀ ਸਾਨੂੰ ਕੁਝ ਮਤਲਬ ਕਿ ਹੋਰ ਚੀਜ਼ਾਂ ਸਾਹਮਣੇ ਆਈਆਂ ਤੇ ਇੱਕ ਹੋਰ ਬੰਦਾ ਮੁਹੰਮਦ ਹੈਗਾ, ਉਹਦਾ ਨਾਂ ਸਾਹਮਣੇ ਆਇਆ ਤੇ ਉਹਨੂੰ ਵੀ ਨੋਮੀਨੇਟ ਕੀਤਾ ਗਿਆ। ਤੇ ਓਵਰਆਲ ਇਹਨਾਂ ਤੋਂ ਅਸੀਂ ਰਿਕਵਰੀਜ਼ ਜਿਹੜੀਆਂ ਕੀਤੀਆਂ ਨੇ, ਕੁੱਲ ਅਸੀਂ 20 ਮੋਬਾਈਲ ਇਹਨਾਂ ਤੋਂ ਰਿਕਵਰ ਕਰ ਲਏ ਨੇ।
ਇਹ ਕਿੱਥੇ ਦੇ ਰਹਿਣ ਵਾਲੇ?
ਜਿਹੜਾ ਸਾਹਿਲ ਹੈ ਤੇ ਵਿਕਾਸ ਹੈ, ਇਹ ਦੋਨੇ ਬੜਮਾਜਰਾ ਦੇ ਰਹਿਣ ਵਾਲੇ ਨੇ ਜੀ, ਤੇ ਜਿਹੜਾ ਮੁਹੰਮਦ ਹੈ ਇਹ ਬਲੌਂਗੀ ਦਾ ਰਹਿਣ ਵਾਲਾ ਹੈ।
ਸਰ, ਕੀ ਬੈਕਗ੍ਰਾਉਂਡ ਕੀ ਹੈ ਇਹਨਾਂ ਦਾ?
ਇਹਨਾਂ ਚੋਂ ਜਿਸ ਤਰ੍ਹਾਂ ਕਿ ਦੱਸਿਆ ਕਿ ਸਾਹਿਲ ਹੈ, ਸਾਹਿਲ ਤੇ ਇੱਕ 27 NDPS ਦਾ ਪਹਿਲਾਂ ਵੀ ਮੁਕੱਦਮਾ ਰਜਿਸਟਰਡ ਹੈਗਾ ਤੇ ਜਿਹੜਾ ਦੂਸਰਾ ਦੋਸ਼ੀ ਵਿਕਾਸ ਹੈ, ਇਸ ਤੇ 302 ਦਾ ਵੀ ਮੁਕੱਦਮਾ ਰਜਿਸਟਰਡ ਹੈ। ਤੇ ਇਹ ਜਿਹੜੇ ਤਿੰਨਾਂ, ਇਹ ਜਿਹੜਾ ਗੈਂਗ ਹੈ ਸਨੈਚਰਸ ਦਾ, ਇਹ ਤਿੰਨੇ ਜਣੇ ਇੱਥੇ ਮਿਲ ਕੇ ਆਪਣਾ ਮੋਹਾਲੀ ਦੇ ਏਰੀਆ ਦੇ ਵਿੱਚ, ਸ਼ਹਿਰ ਦੇ ਏਰੀਆ ਦੇ ਵਿੱਚ ਕਾਫੀ ਦੇਰ ਤੋਂ ਇਹ ਲੁੱਟ ਖੋਹਾਂ ਵਗੈਰਾ ਕਰ ਰਹੇ ਸੀ, ਜਿਹਦੇ ਨਾਲ ਬੜਾ ਡਰ ਦਾ ਮਾਹੌਲ ਬਣਿਆ ਹੋਇਆ ਸੀਗਾ। ਪਰ ਆਪਣੇ ਇੰਸਪੈਕਟਰ ਸੁਖਬੀਰ ਸਿੰਘ, SHO phase 1, ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਕਰਕੇ ਇਹਦੇ ਵਿੱਚ ਜਿਹੜੇ ਟੈਕਨੀਕਲ ਸੋਰਸਸ ਤੇ ਸਾਡੇ ਜਿਹੜੇ ਹਿਊਮਨ ਇੰਟੈਲੀਜੈਂਸ ਦੇ ਵੱਖ-ਵੱਖ ਸੋਰਸਸ ਦੇ ਰਾਹੀਂ ਇਹ ਜਿਹੜੇ ਦੋਸ਼ੀ ਹੈ ਇਹਨਾਂ ਨੂੰ ਟਰੇਸ ਕੀਤਾ ਤੇ ਹੋਰ ਐਫਰਟਸ ਕਰਕੇ, ਇੰਟਰੋਗੇਸ਼ਨ ਵਗੈਰਾ ਤੇ ਇਹਨਾਂ ਦੀ ਪੁੱਛਗਿੱਛ ਕਰਕੇ ਫਰਦਰ ਅਸੀਂ ਇਹਨਾਂ ਤੋਂ ਜਿਹੜੀ ਆ 20 ਮੋਬਾਈਲ ਫੋਨ ਦੀ ਰਿਕਵਰੀ ਕੀਤੀ।
ਸਰ, ਜਿਹੜੇ
ਤੇ ਇੱਥੋਂ ਤੱਕ ਕਿ ਨਹੀਂ, ਇਹਦੇ ਤੇ ਫਰਦਰ ਅਸੀਂ ਇਹਨਾਂ ਦੀ ਹਲੇ ਪੁੱਛਗਿੱਛ ਇਹਨਾਂ ਦੀ ਜਾਰੀ ਹੈ ਤੇ ਉਮੀਦ ਹੈ ਕਿ ਅਸੀਂ ਹੋਰ ਵੀ ਜਿਹੜੇ ਇਹਦੇ ਵਿੱਚ ਲੋਕ ਇਨਵੋਲਵਡ ਹੋਣਗੇ ਉਹਨਾਂ ਨੂੰ ਵੀ ਫੜਾਂਗੇ ਤੇ ਇਹ ਜਿਹੜਾ ਗੈਂਗ ਹੈ ਇਹਨੂੰ ਅਸੀਂ ਟੋਟਲੀ ਬਸਟ ਕਰ ਦਾਂਗੇ।
ਸਰ, ਜਿਹੜੇ ਮੋਬਾਈਲ ਬਰਾਮਦ ਕੀਤੇ ਇਹਨਾਂ ਕੋਲ, ਜਿਸ ਵਾਹੀਕਲ ਤੇ ਸਨੈਚਿੰਗ ਕਰਦੇ ਸੀ?
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 32 ਕੰਟਰੀਆਂ ਦਾ ਵੀਜ਼ਾ। 2 ਮਹੀਨੇ ਦਾ ਵੀਜ਼ਾ ਹੋਏਗਾ। ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਹੈ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा शैनगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.